ਅਮਰੀਕਾ ਵਿੱਚ ਡੌਂਕਰਾਂ ਦੇ ਕਬਜ਼ੇ ਵਿੱਚ ਫਸਿਆ ਨੌਜਵਾਨ ਪਰਤਿਆ ਵਾਪਸ। ਡੌਂਕਰਾਂ ਨੇ ਬਾਥਰੂਮ ਵਿੱਚ ਰੱਖਿਆ ਹੋਇਆ ਸੀ ਬੰਦ ਕਰਕੇ। ਪਰਿਵਾਰ ਨੇ ਪੈਂਤੀ ਲੱਖ ਰੁਪਏ ਖਰਚ ਕਰ ਪੁੱਤ ਨੂੰ ਭੇਜਿਆ ਸੀ ਅਮਰੀਕਾ ਲਈ। ਪਰਿਵਾਰ ਨੇ ਮੀਡੀਆ ਅਤੇ ਪੁਲਿਸ ਦਾ ਕੀਤਾ ਧੰਨਵਾਦ। ਜੀ ਹਾਂ, ਖਾਸ ਤਸਵੀਰਾਂ ਬੀਤੇ ਦਿਨ ਆਪਣੇ ਚੈਨਲ ਵੱਲੋਂ ਕੀਤੀ ਗਈ ਖਾਸ ਖਬਰ ਤੇ ਹੋਇਆ ਅਸਰ।
ਸਾਡਾ ਮੁੰਡਾ ਸਾਡਾ ਵਾਪਸ ਦੇਣ, ਸਾਡੀ ਝੋਲੀ 'ਚ ਪਾਵੇ।
ਬਾਹਰ ਭੇਜਿਆ ਵੀ ਕਮਾਈ ਕਰੇਗਾ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਉਹਨਾਂ ਨੂੰ।
ਹੋ ਗਿਆ, ਸਾਡੀ ਬੱਚੇ ਨਾਲ ਗੱਲ ਵੀ ਨਹੀਂ ਹੁੰਦੀ। ਕੋਈ ਸਾਡਾ ਉਹਨਾਂ ਪਤਾ ਨਹੀਂ ਵੀ ਉਹਦੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਪੰਜਾਬ ਦੇ ਨੌਜਵਾਨ ਰੋਜੀ ਰੋਟੀ ਲਈ ਵਿਦੇਸ਼ਾਂ ਨੂੰ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਕੁਝ ਨੌਜਵਾਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਹਨ ਅਤੇ ਕੁਝ ਡੌਂਕਰਾਂ ਦੇ ਜੰਗਲ ਦੇ ਵਿੱਚ ਫਸ ਕੇ ਰਹਿ ਜਾਂਦੇ ਹਨ। ਅਜਿਹਾ ਹੀ ਕੁਝ ਫਿਰੋਜ਼ਪੁਰ ਦੇ ਕਸਬਾ ਮੋਖੂ ਦੇ ਪਿੰਡ ਮਾਲੇਵਾਲੇ ਦੇ ਰਹਿਣ ਵਾਲੇ ਰਵੀ ਨਾਲ ਹੋਇਆ। ਇੱਕ ਏਜੰਟ ਵੱਲੋਂ ਇੱਕ ਨੰਬਰ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਲੈ ਗਿਆ ਸੀ ਅਤੇ ਕਈ ਮਹੀਨੇ ਲੰਬੀਆਂ ਵਿੱਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਦੇ ਰਸਤੇ ਡੋਂਕੀ ਲਗਵਾ ਕੇ ਅਮਰੀਕਾ ਵਿੱਚ ਦਾਖਲ ਕਰਵਾਇਆ, ਪਰ ਉਸ ਨੂੰ ਅਮਰੀਕਾ ਪਹੁੰਚਣਾ ਸੀ, ਜਿਸ ਦੀ ਬਜਾਏ ਮੈਕਸੀਕੋ ਵਿੱਚ ਹੀ ਬੰਧਕ ਬਣਾ ਕੇ ਰੱਖਿਆ ਗਿਆ ਸੀ। ਪਰਿਵਾਰ ਨੇ ਦੱਸਿਆ ਕਿ ਜਗੀਰ ਨਾਮ ਦੇ ਇੱਕ ਟਰੈਵਲ ਏਜੰਟ ਨਾਲ ਰਵੀ ਨੂੰ ਅਮਰੀਕਾ ਭੇਜਣ ਲਈ ਪੈਂਤੀ ਲੱਖ ਰੁਪਏ ਦੀ ਗੱਲ ਹੋਈ ਸੀ ਅਤੇ ਏਜੰਟ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਇੱਕ ਨੰਬਰ ਵਿੱਚ ਸਹੀ ਤਰੀਕੇ ਨਾਲ ਰਵੀ ਨੂੰ ਅਮਰੀਕਾ ਭੇਜਣਾ ਹੈ ਤਾਂ ਪੈਂਤੀ ਲੱਖ ਰੁਪਏ ਲੱਗਣਗੇ ਅਤੇ ਅਗਰ ਡੋਂਕੀ ਰੂਟ ਰਾਹੀਂ ਜਾਣਾ ਹੈ ਤਾਂ ਉਸ ਨੂੰ ਉਨੱਤੀ ਲੱਖ ਰੁਪਏ ਖਰਚਾ ਆਵੇਗਾ। ਪਰਿਵਾਰ ਨੇ ਪੈਂਤੀ ਲੱਖ ਰੁਪਏ ਵਿੱਚ ਸਹੀ ਤਰੀਕੇ ਨਾਲ ਰਵੀ ਨੂੰ ਅਮਰੀਕਾ ਭੇਜਣ ਲਈ ਹਾਮੀ ਭਰ ਦਿੱਤੀ ਅਤੇ ਪੈਂਤੀ ਲੱਖ ਰੁਪਏ ਏਜੰਟ ਨੂੰ ਦੇ ਦਿੱਤੇ। ਏਜੰਟ ਵੱਲੋਂ ਰਵੀ ਨੂੰ ਪਹਿਲੇ ਕੋਲੰਬੀਆ ਭੇਜਿਆ ਗਿਆ ਅਤੇ ਉੱਥੇ ਕੁਝ ਮਹੀਨੇ ਕੋਲੰਬੀਆ ਰੱਖਣ ਤੋਂ ਬਾਅਦ ਰਵੀ ਨੂੰ ਮੈਕਸੀਕੋ ਭੇਜਿਆ ਗਿਆ। ਮੈਕਸੀਕੋ ਰਾਹੀਂ ਡੰਕੀ ਲਗਵਾ ਕੇ ਅਮਰੀਕਾ ਭੇਜਿਆ ਜਾਣਾ ਸੀ, ਪਰ ਮੈਕਸੀਕੋ ਵਿੱਚ ਬੈਠੇ ਕੁਝ ਏਜੰਟਾਂ ਨੇ ਰਵੀ ਨੂੰ ਉੱਥੇ ਹੀ ਬੰਧਕ ਬਣਾ ਲਿਆ। ਪਰਿਵਾਰ ਵੱਲੋਂ ਇੱਕ ਲੱਖ ਰੁਪਏ ਦੀ ਰਾਸ਼ੀ ਹੋਰ ਭੇਜੀ ਗਈ, ਪਰ ਰਵੀ ਨੂੰ ਨਹੀਂ ਛੱਡਿਆ ਗਿਆ ਅਤੇ ਨਾ ਹੀ ਅਮਰੀਕਾ ਭੇਜਿਆ ਗਿਆ। ਪਰਿਵਾਰ ਨੇ ਕਈ ਵਾਰ ਭਾਰਤ ਬੈਠੇ ਏਜੰਟਾਂ ਨੂੰ ਮਿੰਨਤਾਂ ਕੀਤੀਆਂ ਤੇ ਰਵੀ ਨੂੰ ਸਹੀ ਸਲਾਮਤ ਭਾਰਤ ਵਾਪਸ ਲਿਆਉਣ ਲਈ ਅਮਰੀਕਾ ਭੇਜਣ ਲਈ ਕਿਹਾ, ਪਰ ਏਜੰਟ ਵੱਲੋਂ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਰਵੀ ਵੱਲੋਂ ਵਿਦੇਸ਼ ਵਿੱਚ ਬਹਿ ਕੇ ਕਈ ਵਾਰ ਆਪਣੀਆਂ ਤਸਵੀਰਾਂ ਭੇਜੀਆਂ ਗਈਆਂ, ਜਿਸ ਵਿੱਚ ਉਸ ਨਾਲ ਕਾਫੀ ਬੁਰਾ ਵਰਤਾਓ ਹੁੰਦਾ ਦਿਖਾਈ ਦਿੱਤਾ ਅਤੇ ਉਸ ਤੇ ਤਸ਼ੱਦਦ ਵੀ ਢਾਇਆ ਗਿਆ। ਜਿਸ ਤੋਂ ਬਾਅਦ ਪਰਿਵਾਰ ਨੇ ਫਿਰੋਜ਼ਪੁਰ ਦੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਦੇ ਅੱਗੇ ਰੋਂਦੇ ਹੋਏ ਗੁਹਾਰ ਲਗਾਈ ਕਿ ਉਹਨਾਂ ਦੇ ਬੱਚੇ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਜਾਵੇ, ਜਿਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਭੁਪਿੰਦਰ ਸਿੰਘ ਵੱਲੋਂ ਇੱਕ ਟੀਮ ਦਾ ਗਠਨ ਕੀਤਾ ਗਿਆ ਤੇ ਡੌਂਕਰਾਂ ਦੇ ਕਬਜ਼ੇ ਵਿੱਚ ਫਸੇ ਰਵੀ ਨੂੰ ਵਾਪਸ ਲਿਆਉਣ ਦੀ ਕਾਰਵਾਈ ਆਰੰਭ ਕੀਤੀ ਗਈ। ਹੁਣ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦੇ ਯਤਨਾਂ ਸਦਕਾ ਰਵੀ ਨੂੰ ਵਾਪਸ ਲਿਆਂਦਾ ਗਿਆ ਅਤੇ ਅੱਜ ਫਿਰੋਜ਼ਪੁਰ ਪਹੁੰਚੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਅਤੇ ਮੀਡੀਆ ਦਾ ਧੰਨਵਾਦ ਕੀਤਾ ਗਿਆ। ਗੱਲਬਾਤ ਦੌਰਾਨ ਪਰਿਵਾਰ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਐਸਐਸਪੀ ਅਤੇ ਮੀਡੀਆ ਦੇ ਮੀਡੀਆ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਹੈ। ਖਬਰਾਂ ਨਸ਼ਰ ਹੋਣ ਕਾਰਨ ਅਤੇ ਪੁਲਿਸ ਦੇ ਯਤਨਾਂ ਸਦਕਾ ਅੱਜ ਉਹਨਾਂ ਦਾ ਬੱਚਾ ਸਹੀ ਸਲਾਮਤ ਘਰ ਪਹੁੰਚਿਆ ਹੈ। ਉਹਨਾਂ ਮੰਗ ਕੀਤੀ ਕਿ ਅਜਿਹੇ ਏਜੰਟਾਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਜੋ ਉਹਨਾਂ ਦੇ ਬੱਚੇ ਨਾਲ ਹੋਇਆ ਹੈ ਉਹ ਕਿਸੇ ਹੋਰ ਬੱਚੇ ਨਾਲ ਨਾ ਵਾਪਰ ਸਕੇ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ।
ਮੇਰਾ ਨਾਮ ਕੁਲਵੰਤ ਕੌਰ।
ਹਾਂਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਲੱਗਦਾ ਸੀਗਾ ਇਹ?
ਹਾਂਜੀ ਸਰ। ਜੀ, ਸਾਡਾ ਮੇਰੇ ਜੇਠ ਦਾ ਲੜਕਾ ਬੇਟਾ।
ਹਾਂਜੀ।
ਹਾਂਜੀ, ਪਿੰਡ ਮਾਲੇ ਵਾਲੇ ਦੇ ਰਹਿਣ ਵਾਲੇ ਆ ਅਸੀਂ।
ਇਹਦਾ ਨਾਮ ਮੁੰਡੇ ਦਾ ਕੀ ਸੀਗਾ?
ਹਾਂਜੀ, ਇਹਨਾਂ ਦਾ ਨਾਮ ਰਵੀ।
ਰਵੀ ਸੀਗਾ।
ਹਾਂਜੀ।
ਕਿੰਨੀ ਦੇਰ ਹੋ ਗਈ, ਕਿੱਥੇ ਗਿਆ ਸੀਗਾ?
ਹਾਂਜੀ, ਇਹਨਾਂ ਨੂੰ ਇੱਕ ਸਾਲ ਹੋ ਗਿਆ।
ਪੂਰਾ ਘਰੋਂ ਗਿਆ ਨੂੰ, ਘਰੋਂ ਤਾਂ ਅਮਰੀਕਾ ਗਿਆ ਸੀ ਸਰ, ਅੱਗੋਂ ਪਤਾ ਨਹੀਂ ਵੀ ਏਜੰਟਾਂ ਨੇ ਇਹਨੂੰ ਕਿੱਥੇ ਰੱਖੀ ਰੱਖਿਆ, ਕਿੱਥੇ ਨਹੀਂ।
ਸਾਲ ਇੱਕ?
ਹਾਂਜੀ, ਇੱਕ ਸਾਲ ਪੂਰਾ।
ਅੱਛਾ।
ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਏਜੰਟਾਂ ਨੇ ਉਹਨਾਂ ਨੂੰ ਵੀ ਕਿਸੇ ਡੋਕਰਾਂ ਦੇ ਹੱਥ ਵਿੱਚ ਇੱਕ ਹਿਸਾਬ ਤੇ ਤਾਂ ਉਹਨਾਂ ਵੇਚ ਹੀ ਦਿੱਤਾ ਸੀਗਾ। ਇੱਕ ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ, ਸਾਨੂੰ ਇੱਕ ਕਰੋੜ ਮਿਲੇਗਾ ਤੇ ਅਸੀਂ ਤਾਂ ਬੱਚਾ ਇਹ ਦਿਆਂਗੇ। ਪਰ ਸਰ, ਅਸੀਂ ਤਾਂ ਮੀਡੀਆ ਦੇ ਦੁਆਰਾ, ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ। ਕੁਛ ਸਾਡਾ ਪੁਲਿਸ ਦੇ ਸੰਯੋਗ ਨਾਲ ਬੱਚਾ ਮਿਲਿਆ, ਸਰ ਦੇ ਸੰਯੋਗ ਨਾਲ ਬੱਚਾ ਮਿਲਿਆ, ਜੋ ਕਿ ਅਸੀਂ ਫਿਰੋਜ਼ਪੁਰ ਆਣ ਕੇ ਪੇਸ਼ ਹੋਏ। ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ। ਬਹੁਤ ਬਹੁਤ ਧੰਨਵਾਦ ਮੀਡੀਆ ਦਾ ਵੀ। ਜਿੰਨਾ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ, ਮੀਡੀਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਣੇ ਨੇ, ਖਬਰ ਦੇ ਦੁਆਰਾ ਹੀ ਬੱਚੇ ਨਿਕਲਣੇ ਨੇ। ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਹਰ ਦੇ ਮੁਲਕ ਜਿਹੜੇ ਫਸੇ ਹੋਏ ਨੇ, ਉਹ ਕਢਾ ਲੈਣ ਤੇ ਬਹੁਤ ਚੰਗਾ, ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ ਹੈ।
ਜ਼ਾਲਮਾਂ ਦੇ ਹੱਥ ਚੜ ਗਏ ਕਿਸ ਤਰ੍ਹਾਂ?
ਹਾਂਜੀ, ਬਹੁਤ ਕਹਿੰਦੇ ਬੱਚੇ ਉਧਰ ਜ਼ਾਲਮਾਂ ਦੇ ਹੱਥ ਚੜੇ ਹੋਏ ਆ।
ਹੂੰ। ਇੱਥੋਂ ਕੁਛ ਕਹਿੰਦੇ ਨੇ ਤੇ ਅੱਗੋਂ ਕੁਛ ਨਹੀਂ।
ਹਾਂਜੀ, ਇੱਥੋਂ ਕਹਿੰਦੇ ਆ ਇੱਕ ਨੰਬਰ ਤੱਕ ਭੇਜਣਾ, ਅੱਗੇ ਜਾ ਕੇ ਦੋ ਨੰਬਰ 'ਚ ਡੋਕੀ 'ਚ ਕਰ ਦਿੰਦੇ ਆ ਸਰ। ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਸਰ।
ਕੁੱਟਮਾਰ ਵੀ ਕੀਤੀ ਗਈ?
ਹਾਂਜੀ ਸਰ, ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ, ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ। ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ ਅਸੀਂ ਆਹ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਦੇ ਆ, ਹਰ ਮਾਂ ਨੂੰ ਇਹੀ ਮਿੰਨਤ ਕਰਨੇ ਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ, ਪਰ ਬਾਹਰ ਦੇ ਮੁਲਕ ਕਦੇ ਨਾ ਭੇਜੋ। ਹਾਂਜੀ।
ਹੁਣ ਅੱਜ ਤੁਸੀਂ ਐਸਐਸਪੀ ਸਾਹਿਬ ਦਾ ਮਾਣ ਸਤਿਕਾਰ ਕਰਨ ਆਏ ਜੀ?
ਹਾਂਜੀ ਸਰ, ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡਾ ਬੱਚਾ ਦਸ ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ, ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ।
ਜਿਨ੍ਹਾਂ ਨੇ
ਮੀਡੀਆ ਨੇ ਤੇ ਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ।
ਸਹਿਯੋਗ ਦਿੱਤਾ।
ਹਾਂਜੀ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਹਾਂਜੀ, ਸੰਦੀਪ ਸਿੰਘ ਜੀ, ਕਿੱਥੋਂ ਰਹਿਣ ਵਾਲੇ ਹੋ?
ਮਾਲੇ ਵਾਲੇ ਦੇ ਜੀ।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਮੁੰਡਾ ਭੇਜਿਆ ਸੀ, ਕਿੱਥੇ ਭੇਜਿਆ?
ਭਾਜੀ, ਮੁੰਡਾ ਅਮਰੀਕਾ ਭੇਜਿਆ ਸੀ ਜੀ। ਏਜੰਟ ਨਾਲ ਗੱਲ ਕੀਤੀ ਸੀ ਨਾ ਪੈਂਤੀ ਲੱਖ ਰੁਪਏ 'ਚ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹ- ਉਹਨੇ ਗਾਂ ਡੌਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ। ਉੱਤੇ ਇਹਨੇ ਪੈਸੇ ਦੇਣੇ ਸੀ ਡੌਂਕਰਾਂ ਦੇ ਏਜੰਟ ਨੇ। ਪਹਿਲਾਂ ਡੌਂਕਰ ਜਿਹੜੇ ਨਾਲ ਕੰਮ ਕਰਦੇ ਸੀ ਇਹਨਾਂ, ਬਾਅਦ ਚ ਡੌਂਕਰ ਚੇਂਜ ਕੀਤਾ, ਉਹਦੇ ਪੈਸੇ ਦੇਣੇ ਸੀ। ਉਹਦੇ ਚੱਕਰ 'ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ। ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਣਗੇ ਤਾਂ ਛੱਡਣਾ, ਤੇ ਏਜੰਟ ਸਾਨੂੰ ਕੋਈ ਹੈਲਪ ਨਹੀਂ ਕਰਦਾ ਸੀ, ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ। ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਉਦਾਂ। ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਐਸਐਸਪੀ ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ, ਮੁੰਡਾ ਸਾਡਾ ਹੁਣ ਸਹੀ ਸਲਾਮਤ ਇੱਕ ਵਾਰੀ ਵਾਪਸ ਆ ਗਿਆ ਜੀ। ਹਾਂਜੀ।
ਹੁਣ ਕੀ ਕਹਿਣਾ ਚਾਹੋਗੇ ਅਫਸਰਾਂ ਦਾ, ਕੀ ਕਹਿਣਾ ਆਖਰ ਅਫਸਰ ਜਿਹੜੇ, ਕਿੰਨਾ ਕੁ ਮਾਣ ਹੈ ਅਫਸਰਾਂ ਤੇ?
ਹਾਂਜੀ, ਮਾਣ ਬਹੁਤ ਅਫਸਰਾਂ ਤੇ। ਸਾਡਾ ਸਹੀ ਸਲਾਮਤ ਭਰਾ ਸਾਡਾ ਆ ਗਿਆ ਘਰੇ ਜੀ। ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕਿੰਨੇ ਦਿਨਾਂ ਚ ਮੰਗਵਾਇਆ ਵਾਪਸ?
ਦਸ ਲਗਭਗ ਦਸ ਕੁ ਦਿਨ ਬਾਰਾਂ ਦੇ ਵਿੱਚ ਆ ਗਿਆ ਜੀ ਵਾਪਸ।
ਦਸ ਬਾਰਾਂ ਦਿਨ ਲੱਗੇ ਵਾਪਸ।
ਹਾਂਜੀ।
ਹਾਂਜੀ, ਇੰਨੇ ਦਿਨ ਕੰਪਲੇਂਟ ਕੀਤੀ ਸੀ ਤੇ ਇੰਨੇ ਦਿਨਾਂ ਦੇ ਵਿੱਚ ਆ ਗਏ।
ਮੁੰਡੇ ਨਾਲ ਉੱਥੇ ਕੁੱਟਮਾਰ ਵੀ ਹੁੰਦੀ ਰਹੀ?
ਮੁੰਡੇ ਨਾਲ ਬਹੁਤ ਕੁੱਟਮਾਰ ਹੋਈ ਜੀ, ਬ- ਹਜੇ ਵਿਚਾਰਾ ਸੈੱਟ ਨਹੀਂ। ਇੱਕ ਵਾਰੀ ਅਸੀਂ ਐਸ ਐਸ ਪੀ ਸਾਹਿਬ ਦੇ ਮੁੰਡੇ ਨੂੰ ਮਿਲਾ ਕੇ ਲੈ ਕੇ ਚੱਲੇ ਆ, ਹੁਣ ਇਹਦੀ ਕਰਾਉਣੇ ਆ ਮੈਡੀਕਲ ਜੀ ਚੈੱਕਅਪ।
ਹਾਂਜੀ। ਠੀਕ, ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, ਪੁਲਿਸ ਪ੍ਰਸ਼ਾ
ਜਿਹੋ ਜਿਹੇ ਇਹੋ ਜਿਹੇ ਏਜੰਟ ਧੋਖਾ ਧੋਖਾਧੜੀ ਵਾਲਾ ਭੇਜਦੇ ਨੇ।
ਹਾਂਜੀ ਹਾਂਜੀ, ਧੋਖਾਧੜੀ ਇਹਨਾਂ ਬਹੁਤ ਕੀਤੀ ਆ, ਹੋਰ ਵੀ ਬੜੇ ਲੋਕਾਂ ਨਾਲ ਕੀਤੀ ਆ, ਸਾਡੇ ਨਾਲ ਵੀ ਕੀਤੀ ਆ।
ਹਾਂ।
ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਲੜਾਂਗੇ ਜਿੱਥੋਂ ਤੱਕ ਹੋਇਆ, ਜਿੰਨਾ ਜੋਗਾ ਹੋਇਆ ਅਸੀਂ ਜ਼ਰੂਰ ਲੜਾਂਗੇ ਜੀ। ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਸਾਰਾ ਕੁਝ ਹੋਊਗਾ ਜੀ।
ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀਗਾ?
ਹਾਂਜੀ, ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ ਜੀ, ਘਰ ਬਾਰ ਦਾ ਚਲੋ ਸਹੀ ਹੋ ਜਾਊਗਾ ਸਿਸਟਮ ਸਾਰਾ।
ਹੂੰ ਹੂੰ। ਗਰੀਬ ਪਰਿਵਾਰ।
ਹਾਂਜੀ, ਗਰੀਬ ਪਰਿਵਾਰ ਹੈ, ਸਾਰਾ ਕੁਝ ਵੇਚ ਵੱਟ ਕੇ ਗਿਆ ਸੀ।
ਹੋਰ ਪੁਲਿਸ ਦਾ ਕਿਸ ਤਰ੍ਹਾਂ ਧੰਨਵਾਦ?
ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ, ਕੋਈ ਸ਼ਬਦ ਨਹੀਂ ਧੰਨਵਾਦ ਕਰਨ ਨੂੰ ਜੀ, ਬਹੁਤ ਧੰਨਵਾਦ।
ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਰਵੀ ਕੁਮਾਰ ਆ, ਪਿੰਡ ਮਾਲੇ ਵਾਲਾ, ਸ਼ਹਿਰ ਮਖਵਾ ਜੀ।
ਹਾਂਜੀ, ਮਾਲੇ ਵਾਲੇ ਦੇ ਰਹਿਣ ਵਾਲੇ।
ਹਾਂਜੀ।
ਅੱਜ ਤੁਸੀਂ ਕਿੱਥੇ ਗਏ ਸੀ ਤੇ ਤੁਹਾਡੇ ਨਾਲ ਕੀ ਹੋਇਆ, ਕੀ
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਤੇ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਸੀ?
ਮੈਂ ਯੂ ਐਸ ਅਮਰੀਕਾ।
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਹਾਂਜੀ। ਮੈਂ ਜਗੀਰ ਜੋਧਾ ਤੇ ਗੁਰਨਾਮ, ਇਹਨਾਂ ਦੇ ਥਰੂ ਗਿਆ ਸੀ ਜੀ।
ਤੇ ਉੱਥੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਥੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੌਂਕਰ ਦੇ। ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਕਿਹੜੀ ਜਗ੍ਹਾ ਤੇ ਰੱਖਿਆ ਨੇ?
ਨਹੀਂ ਸਰ, ਮੈਨੂੰ ਕੁਛ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ, ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ, ਕੀ ਕਹਿਣਾ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਵਾਂ ਵਿੱਚ।
ਸਾਲ ਹੋ ਗਿਆ
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਉਹ
ਹਾਂਜੀ ਸਰ, ਮਤਲਬ ਸਾਨੂੰ ਡੌਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ ਦਸ ਪੰਦਰਾਂ ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ, ਤੈਨੂੰ ਅੱਗੇ ਭੇਜਾਂਗੇ, ਪਰ ਇਹਨਾਂ ਨੇ ਮੈਨੂੰ ਬਹੁਤ ਗਲਤ ਰਾਹਾਂ ਤੇ ਲੈ।
ਉਹ ਡੌਂਕਰ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆ ਨਾ? ਕੋਈ ਮੀਡੀਆ ਦੇ ਜ਼ਰੀਏ ਜਾਂ ਕੋਈ ਖਬਰ ਦਾ ਨਸਰ ਹੋਇਆ?
ਸ਼ਾਇਦ ਉਹ ਇੱਕ ਤਾਂ ਮੀਡੀਆ ਮਤਲਬ ਨਿਊਜ਼ ਇਹਨਾਂ ਭੇਜੀ ਸੀ ਘਰੋਂ, ਤੇ ਉਹਨਾਂ ਮੇਰੇ ਤੋਂ ਪੁੱਛਿਆ ਕੌਣ ਨੇ।
ਹਾਂ।
ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰਦੇ ਨੇ?
ਕਿਸ ਤਰ੍ਹਾਂ ਦਾ
ਸਰ, ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ, ਤੇ ਮੈਂ ਦੱਸਿਆ ਮੇਰੇ ਮਾਤਾ ਮੰਮੀ ਨੇ, ਤੇ ਰੋਈ ਜਾਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ।
ਖਬਰ ਦਾ ਇੰਨਾ ਪ੍ਰਭਾਵ ਪਿਆ ਉਹਨਾਂ ਤੇ?
ਹਾਂਜੀ ਸਰ, ਬਹੁਤ ਜ਼ਿਆਦਾ। ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਦੀ, ਤੇ ਇਮੀਗ੍ਰੇਸ਼ਨ ਦੇ ਦਬਾਅ 'ਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ, ਮਤਲਬ ਇਹ ਦੋ ਨੰਬਰ 'ਚ ਹੀ ਭੇਜਿਆ ਮੈਨੂੰ ਉਹਨੇ ਉੱਥੋਂ ਵੀ।
ਹਾਂ ਹਾਂ।
ਹਾਂਜੀ, ਪਾਸਪੋਰਟ ਵੀ ਉਹਨਾਂ ਰੱਖ ਲਿਆ, ਮੋਬਾਈਲ ਮੇਰਾ ਵੀ ਰੱਖ ਲਿਆ ਜੀ, ਤੇ ਮੇਰੇ ਕੜੇ ਪਏ ਹੋਏ ਸੀ, ਸਾਰਾ ਕੁਝ ਰੱਖ ਲਿਆ, ਕੱਪੜੇ ਵੀ ਮਤਲਬ ਬਹੁਤ ਗੰਦੇ ਸੀ। ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮਿਲਿਆ ਪੀ ਆਰ, ਉਹਨੇ ਮਤਲਬ ਇਹ ਗੱਲ ਕਰਾਈ ਕਰਾਈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਇਦਾਂ ਮੈਨੂੰ ਭੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ, ਆ ਜਾਇਓ ਜੀ।
ਹਾਂਜੀ ਸਰ।
ਤੇ ਕਿੰਨੀ ਦੇਰ ਉੱਥੇ ਰੱਖਿਆ ਤੇ ਕਿ- ਕਿਸ ਤਰ੍ਹਾਂ ਵਾਪਸ ਭੇਜਿਆ?
ਸਰ, ਮੈਨੂੰ ਬਹੁਤ ਪੱਚੀ ਕਿ ਛੱਬੀ ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਹੀ ਉਹਨਾਂ ਚੱਕ ਲਿਆ ਜੀ।
ਤੇ ਹੁਣ ਪੁਲਿਸ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ?
ਸਾਰਾ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਆਂਦਾ ਜੀ।
ਤੇ ਪੁਲਿਸ ਦਾ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ।
ਜਿਨ੍ਹਾਂ ਤੁਹਾਨੂੰ ਮੌਤ ਦੇ ਸਾਈ ਕੱਢੇ ਜਾਂ ਕਿਸ ਤਰ੍ਹਾਂ?
ਹਾਂਜੀ ਸਰ, ਮੌਤ ਦੇ ਮੌ- ਦੂਸਰਾ ਜਨਮ ਹੋਇਆ ਜੀ ਮੇਰਾ ਉੱਥੋਂ, ਜਿਹੜਾ ਮੈਂ ਵਾਪਸ ਆ ਗਿਆ ਜੀ।
ਹਾਂ ਹਾਂ।
ਕੋਈ ਮੁੜਦਾ ਨਹੀਂ ਉੱਥੋਂ ਜੀ।
ਕੀ ਸੱਤ ਸਮੁੰਦਰੋਂ ਪਾਰ ਮੰਗਵਾਇਆ ਤੁਹਾਨੂੰ?
ਹਾਂਜੀ ਸਰ, ਹਾਂਜੀ ਸਰ।
ਹੂੰ? ਠੀਕ, ਹੁਣ ਪੁਲਿਸ ਦਾ ਵੀ ਧੰਨਵਾਦ ਕਰਦੇ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਜਿਹੜਾ ਇੱਥੇ ਅਹ, ਅਮਰੀਕਾ 'ਚ ਜਿਹੜਾ ਬੱਚਾ ਗਿਆ ਸੀ, ਵਾਪਸ ਮੰਗਵਾਇਆ, ਸਰ ਕੀ ਕਹਿਣਾ?
ਹਾਂਜੀ, ਉਹ ਆਪਣਾ ਅ, ਸੁੱਖੀ ਸੰਦੀ ਵਾਪਸ ਆ ਗਿਆ। ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ, ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ।